ਅੱਗੇ ਆਵੇ ਜੀ ਅੱਗੇ।
ਵਾਹਿਗੁਰੂ ਜੀ ਕੀ ਫਤਿਹ।
ਜੀ, ਸਭ ਤੋਂ ਪਹਿਲਾਂ ਤੇ ਆਪਣੇ ਮੁਅੱਜ਼ਜ਼ ਪ੍ਰਾਹੁਣਿਆਂ ਨੂੰ ਪਾਕਿਸਤਾਨ ਕਰਤਾਰਪੁਰ ਤੇ welcome, Sat Sri ਅਕਾਲ।
ਸਤਿ ਸ਼੍ਰੀ ਅਕਾਲ।
ਆਪਣੇ ਡਾਕੂਮੈਂਟਸ, ਪਾਸਪੋਰਟ ਵਗੈਰਾ ਜਿਹੜੇ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਲੈਣਾ।
ਠੀਕ ਹੈ।
ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਕਿਸੇ ਮੁਕਾਮ ਤੇ ਕੋਈ ਚੈਕਿੰਗ ਵਗੈਰਾ ਨਹੀਂ ਹੈ।
ਠੀਕ ਹੈ।
ਆਪ ਜੀ ਨੇ ਜਿਹੜਾ ਬਾਇਓਮੈਟ੍ਰਿਕ ਕਾਰਡ ਗਲੇ ਦੇ ਵਿੱਚ ਪਾਇਆ ਦਾ, ਇਹਨੂੰ ਸਾਹਮਣੇ ਸ਼ੋਅ ਕਰਕੇ ਰੱਖਣਾ। ਆਪ ਇੱਥੇ ਚਾਰ ਵਜੇ ਤੱਕ ਸਟੇ ਕਰ ਸਕਦੇ ਹੋ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਰਸ਼ਨ ਕਰਨ ਤੋਂ ਬਾਅਦ ਪਹਿਲੇ ਵੀ ਜਾਣਾ ਚਾਹੋ, ਸੇਮ ਜਿਸ ਜਗ੍ਹਾ ਤੇ ਤੁਸੀਂ ਐਂਟਰ ਹੋਏ ਹੋ, ਉੱਥੋਂ ਐਗਜ਼ਿਟ ਹੋ ਕੇ ਬਾਹਰ ਆਪ ਜੀ ਨੂੰ ਸਵਾਰੀ ਮਿਲ ਜਾਏਗੀ। ਜਿਉਂ ਹੀ ਆਪ ਜੀ ਅੰਦਰ ਐਂਟਰ ਹੋਵੋਗੇ, ਮੇਨ ਹਾਲ ਦੇ ਵਿੱਚ ਮੇਰੇ ਖੱਬੇ ਪਾਸੇ ਪਹਿਲਾ ਰੂਮ ਜੋੜਾ ਘਰ ਹੈ, ਜਿੱਥੇ ਆਪ ਜੀ ਸ਼ੂਜ਼ ਜਮ੍ਹਾਂ ਕਰਵਾਓਗੇ। ਸ਼ੂਜ਼ ਜਮ੍ਹਾਂ ਕਰਵਾਉਣ ਤੋਂ ਬਾਅਦ ਹੈਂਡ ਵਾਸ਼ ਕਰਨਾ ਚਾਹੁੰਦੇ ਹੋ, ਬਾਹਰ ਮੇਨ ਡੋਰ ਦੇ ਨਾਲ ਵਾਟਰ ਕੂਲਰ ਦੇ ਨਾਲ ਵਾਸ਼ ਬੇਸਨ ਲੱਗਾ। ਜੋੜਾ ਘਰ ਤੋਂ ਅਗਲਾ ਰੂਮ ਲਾਕਰ ਰੂਮ ਹੈ, ਗਠਰੀ ਘਰ ਹੈ। ਲਾਕਰ ਦੀ ਸਹੂਲਤ ਇਸਤੇਮਾਲ ਕਰਨਾ ਚਾਹੁੰਦੇ ਹੋ, ਕੋਈ ਸਮਾਨ ਵਗੈਰਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਆਪਣੇ ਨਾਲ ਕੋਈ ਰਸਦ, ਲੰਗਰ ਵਗੈਰਾ ਦਾ ਸਮਾਨ ਲੈ ਕੇ ਆਏ ਹੋ, ਹਾਲ ਦੇ ਵਿੱਚ ਇੱਕ ਕੋਨੇ ਤੇ ਕਾਊਂਟਰ ਲੱਗਾ ਦਾ, ਆਪ ਜੀ ਉੱਥੇ ਆਪਣਾ ਸਮਾਨ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ। ਰਸਦ ਵਾਲੇ ਕਾਊਂਟਰ ਦੀ ਤਰਫ ਸੱਜੇ ਪਾਸੇ ਨੂੰ ਕੋਰੀਡੋਰ ਬਣਿਆ ਹੈ। ਥੋੜ੍ਹਾ ਅੱਗੇ ਚੱਲੋਗੇ, ਆਪ ਜੀ ਨੂੰ ਸਰੋਵਰ ਸਾਹਿਬ ਦੇ ਸਾਈਨ ਬੋਰਡ ਨਜ਼ਰ ਆਉਣਗੇ। ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸਕ ਇਮਾਰਤ ਹੈ, ਬਿਲਕੁਲ ਸੈਂਟਰ ਦੇ ਵਿੱਚ ਹੈ, ਜਿੱਥੇ ਆਪ ਜੀ ਨੂੰ ਖੂਹ ਸਾਹਿਬ ਦੇ, ਦਰਬਾਰ ਸਾਹਿਬ ਦੇ, ਸਮਾਧੀ ਸਾਹਿਬ ਦੇ ਦਰਸ਼ਨ ਹੋਣਗੇ। ਗੁਰਦੁਆਰਾ ਸਾਹਿਬ ਦੇ ਕੋਲ ਖੜੇ ਹੋ ਕੇ ਆਪ ਜੀ ਸੱਜੇ ਪਾਸੇ ਨੂੰ ਵੇਖੋਗੇ, ਆਪ ਜੀ ਨੂੰ ਇੱਕ ਇਮਾਰਤ ਨਜ਼ਰ ਆਏਗੀ, ਜਿਸ ਦੇ ਫੇਸ ਦੇ ਉੱਪਰ ਲਿਖਿਆ "ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ"। ਉਸ ਇਮਾਰਤ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ, ਜਿੱਥੋਂ ਆਪ ਜੀ ਖਾਣਾ ਖਾਓਗੇ। ਖਾਣਾ ਖਾਣ ਤੋਂ ਬਾਅਦ ਮਾਰਕੀਟ ਜਾਣਾ ਚਾਹੁੰਦੇ ਹੋ, ਲੰਗਰ ਹਾਲ ਦੇ ਨਾਲੋਂ ਦੀ ਰਸਤਾ ਬਣਿਆ, ਲੰਗਰ ਹਾਲ ਦੇ ਬਿਲਕੁਲ ਬੈਕ ਸਾਈਡ ਤੇ ਮਾਰਕੀਟ ਹੈ। ਜਿਹੜੀ ਵਾਸ਼ਰੂਮ ਦੀ ਸਹੂਲਤ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਬਰਾਮਦਾ ਨੁਮਾ ਬਿਲਡਿੰਗ ਹੈ, ਜਿਸ ਦੇ ਦੋਨਾਂ ਕੋਨਿਆਂ ਤੇ, ਸੱਜੇ ਪਾਸੇ ਤੇ ਖੱਬੇ ਪਾਸੇ ਵਾਸ਼ਰੂਮ ਬਣੇ ਨੇ, ਐਕਸਟਰਾ ਜੋੜੇ ਰੱਖੇ ਨੇ, ਆਪ ਜੀ ਸਹੂਲਤ ਇਸਤੇਮਾਲ ਕਰ ਸਕਦੇ ਹੋ। ਦਰਸ਼ਨ ਕਰਨ ਤੋਂ ਬਾਅਦ ਅਗਰ ਆਪ ਜੀ ਆਪਣੇ ਸ਼ੂਜ਼ ਪਾ ਕੇ ਮਾਰਕੀਟ ਜਾਣਾ ਚਾਹੁੰਦੇ ਹੋ, ਸੇਮ ਐਸੇ ਜਗ੍ਹਾ ਤੇ ਆ ਕੇ ਆਪਣੇ ਸ਼ੂਜ਼ ਪਾ ਕੇ, ਇਹ ਜਿਹੜਾ ਸੱਜੇ ਪਾਸੇ ਵਾਲਾ ਰਸਤਾ ਹੈ, ਸਿੱਧਾ ਮਾਰਕੀਟ ਦੇ ਅੰਦਰ ਜਾਂਦਾ ਹੈ। ਮਾਰਕੀਟ ਦੇ ਅੰਦਰ ਵੀ ਵਾਸ਼ਰੂਮ ਦੀ ਸਹੂਲਤ ਮੌਜੂਦ ਹੈ। ਖੱਬੇ ਪਾਸੇ ਇਸ ਤਰਫ ਆਪ ਜੀ ਨੂੰ ਸੈਕੰਡ ਸਾਈਨ ਬੋਰਡ ਨਜ਼ਰ ਆ ਰਿਹਾ ਹੈ। ਇਸ ਤਰਫ ਬਾਬਾ ਜੀ ਦੇ ਬਾਗ ਨੇ, ਖੇਤੀ ਸਾਹਿਬ ਨੇ, ਨਿਸ਼ਾਨ ਸਾਹਿਬ ਨੇ। ਜੋੜੇ ਪਾ ਕੇ ਦਰਸ਼ਨ ਕਰਨਾ ਚਾਹੋ, ਕਰ ਸਕਦੇ ਹੋ। ਮਾਰਕੀਟ ਦੇ ਅੰਦਰ ਆਪ ਜੀ ਨੇ ਜਦੋਂ ਸ਼ਾਪਿੰਗ ਕਰਨ ਵਾਸਤੇ ਜਾਣਾ ਹੈ, ਇੰਡੀਅਨ ਕਰੰਸੀ ਇਸਤੇਮਾਲ ਨਹੀਂ ਕਰਨੀ। ਅਗਰ ਆਪ ਜੀ ਨੇ ਕਰੰਸੀ ਐਕਸਚੇਂਜ ਨਹੀਂ ਕੀਤੀ, ਮਾਰਕੀਟ ਦੇ ਅੰਦਰ ਕਰੰਸੀ ਐਕਸਚੇਂਜ ਵਾਸਤੇ ਸ਼ਾਪ ਮੌਜੂਦ ਹੈ, ਆਪ ਉੱਥੋਂ ਆਪਣੀ ਕਰੰਸੀ ਐਕਸਚੇਂਜ ਕਰਵਾ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਦੇ ਨੇ, ਜਿਸ ਦੇ ਉੱਪਰ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਲਿਖਿਆ ਹੈ, ਜਿਹੜਾ ਆਪ ਜੀ ਦੀ ਰਹਿਨੁਮਾਈ ਕਰਦੇ ਰਹਿਣਗੇ। ਅਸੀਂ ਆਸ ਉਮੀਦ ਕਰਨੇ ਜਿੰਨਾ ਵੀ ਤੁਹਾਡਾ ਇੱਥੇ ਟਾਈਮ ਗੁਜ਼ਰੇ, ਅੱਛਾ ਔਰ ਯਾਦਗਾਰ ਗੁਜ਼ਰੇ। ਪਾਕਿਸਤਾਨ ਕਰਤਾਰਪੁਰ ਤੇ ਜੀ ਆਇਆਂ ਨੂੰ।
Thank you, thank you.